ਜੇ ਕਿਸਾਨ ਕਹਿੰਦੇ ਹੱਥ 'ਚ ਕਿਰਪਾਨਾਂ, ਸੋਟੀਆਂ, ਵੱਟੇ ਲੈ ਕੇ ਜਾਣਗੇ, ਭਾਵੇਂ ਉਹ ਰਾਜਸਥਾਨ ਦੇ ਕਿਸਾਨ ਹੋਣ, ਅਸੀਂ ਰੋਕਾਂਗੇ ਜੀ।
ਇਹ ਰਵਨੀਤ ਸਿੰਘ ਬਿੱਟੂ ਜਦੋਂ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਗਿਆ ਸੀ, ਇਹਦਾ ਵਿਰੋਧ ਹੋਇਆ ਸੀ, ਉਦੋਂ ਕਿਸਾਨ ਬਿਨਾਂ ਅੱਟੇ ਵੱਟਿਆਂ ਤੋਂ ਬੈਠੇ ਸੀ। ਇਹ ਕਿਸਾਨ ਸਵਾ ਸਾਲ ਦੇ ਲਗਭਗ ਉੱਥੇ ਬੈਠੇ ਰਹੇ ਨੇ, ਕਦੇ ਕਿਸੇ ਦੇ ਨਾਲ ਕੋਈ ਲੜਾਈ, ਕੋਈ ਤੂੰ ਤੜਕ ਹੋਈ ਹੈ? ਦਿੱਲੀ ਦੇ ਬਾਰਡਰਾਂ ਦੇ ਲੋਕ ਇਹ ਗੱਲ ਕਹਿੰਦੇ ਸੀ ਬੱਚਿਆਂ ਤੱਕ ਕਿ ਜਦੋਂ ਤੋਂ ਇਹ ਕਿਸਾਨ ਅੰਕਲ ਆਏ ਨੇ, ਇੱਥੇ ਕਿਸੇ ਕਿਸਮ ਦਾ ਕੋਈ ਮਸਟੰਡਪਣੇ ਵਾਲਾ ਉਧਰ ਨੂੰ ਮੂੰਹ ਨਹੀਂ ਸੀ ਕਰਦਾ। ਜੇ ਉਹ ਕੋਈ ਹਿੰਸਕ ਕਾਰਵਾਈ ਕਰਨਗੇ, ਕਾਨੂੰਨ ਹੱਥ 'ਚ ਲੈਣਗੇ, ਕਾਨੂੰਨ ਆਪਦਾ ਕੰਮ ਕਰੇ। ਪਰ ਤੁਸੀਂ ਉਹਨੂੰ ਜਿਹੜੀ ਬੋਲੀ ਨਰਿੰਦਰ ਮੋਦੀ ਦੀ ਸਰਕਾਰ ਦੀ ਬੋਲਣ ਲੱਗੇ ਹੋ, ਕਿਉਂਕਿ ਤੁਹਾਨੂੰ ਛਤਰ ਚੜ੍ਹ ਗਿਆ।
ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀ ਪੰਜਾਬ ਤੇ ਹਰਿਆਣੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰੇ, ਤੇ ਅੱਜ ਪਟਿਆਲੇ ਦੇ ਵਿੱਚ ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ।
ਕਹਿੰਦੇ ਤੁਸੀਂ ਟਰੈਕਟਰ ਟਰਾਲੀਆਂ ਦਾ ਉਹ ਕੰਮ ਹੈ, ਜੇ 2 ਫੁੱਟ ਪਾਣੀ 'ਚ ਵੀ ਖੜੀਆਂ ਰਹਿਣ ਤਾਂ ਕੋਈ ਫਰਕ ਨਹੀਂ ਪੈਂਦਾ। ਸਾਡਾ ਲੀੜਾ ਲੱਤਾ ਉਹਦੇ ਵਿੱਚ, ਸਾਡਾ ਖਾਣ ਪੀਣ ਦਾ ਸਮਾਨ ਹੈ, ਅਸੀਂ ਕਿਸੇ ਕਿਸਮ ਦਾ ਕੋਈ ਇਸ ਤਰ੍ਹਾਂ ਦੀ ਵਸਤੂ ਲੈ ਕੇ ਨਹੀਂ ਜਾ ਰਹੇ ਜਿਹੜੀ ਇਤਰਾਜ਼ਯੋਗ ਹੋਵੇ। ਤੇ ਫਿਰ ਰੋਕ ਕਾਹਦੇ ਵਾਸਤੇ? ਰੋਕ ਤਾਂ ਸਰਕਾਰ ਨੇ ਲਾਈ ਹੈ, ਕਿਸਾਨਾਂ ਨੇ ਤਾਂ ਲਾਈ ਨਹੀਂ। ਅਸੀਂ ਤਾਂ ਹਰਿਆਣੇ ਦੀ ਸਰਕਾਰ ਦੀ ਸੜਕ ਵਰਤਣੀ ਹੈ ਤੇ ਅਸੀਂ ਤਾਂ ਦਿੱਲੀ ਜਾ ਕੇ ਮੋਰਚਾ ਲਾਉਣਾ ਹੈ। ਇਸ ਕਰਕੇ ਹਰਿਆਣੇ ਵਾਲੀ ਸਰਕਾਰ ਰਸਤੇ ਖੋਲ੍ਹੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੁੰਬਈ ਦੇ ਵਿੱਚ ਵਪਾਰੀਆਂ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਢਿੱਲੋਂ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਰੋੜਾਂ ਦਾ ਨਿਵੇਸ਼ ਹੋ ਸਕਦਾ ਹੈ
25 ਕੁ ਸਾਲ ਤਾਂ ਮੈਨੂੰ ਸੁਣਦੇ ਨੂੰ ਹੋ ਗਏ, ਨਿਵੇਸ਼ ਹੋ ਰਿਹਾ, ਨਿਵੇਸ਼ ਹੋ ਰਿਹਾ, ਨਿਵੇਸ਼ ਹੋ ਰਿਹਾ, ਨਿਵੇਸ਼ ਹੋ ਰਿਹਾ। ਤੇ ਨਾਲ ਮਾਨ ਸਾਹਿਬ ਇਹ ਵੀ ਦੱਸ ਦੇਣ, ਜਦੋਂ ਜਰਮਨ ਵਾਲੇ ਪਾਸੇ ਨੂੰ ਗਏ ਸੀ, ਉਹ BBMB ਕਾਰਾਂ ਵਾਲੀ ਫੈਕਟਰੀ ਦਾ ਆ ਗਿਆ ਕਾਰਖਾਨਾ ਪੰਜਾਬ 'ਚ
ਜੀ।
ਜਿਹੜੀਆਂ ਚੀਜ਼ਾਂ ਤੁਸੀਂ ਬਿਨਾਂ ਸੋਚੇ ਸਮਝੇ ਲਾਗੂ ਕਰਤੇ ਹੋ, ਅੱਜ ਵੀ ਮਾੜੀਆਂ ਨੇ, ਕੱਲ੍ਹ ਵੀ ਮਾੜੀਆਂ ਨੇ, ਕੱਲ੍ਹ ਨੂੰ ਵੀ ਮਾੜੀਆਂ ਨੇ। ਇਹਦੇ ਨਾਲੋਂ ਬਿਹਤਰ ਇਹ ਆ ਤੁਸੀਂ ਕੁਝ ਕਰਕੇ ਦਿਖਾਓ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀ ਵੀ ਸ਼ੰਭੂ ਬਾਰਡਰ ਦਾ ਇੱਕ ਪਾਸੇ ਦਾ ਰਸਤਾ ਉਹ ਖੋਲ੍ਹਿਆ ਜਾਵੇ, ਜੋ ਕਿ ਆਮ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਦੂਜੇ ਪਾਸੇ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀ ਪੰਜਾਬ ਤੇ ਹਰਿਆਣੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰੇ, ਤੇ ਅੱਜ ਪਟਿਆਲੇ ਦੇ ਵਿੱਚ ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ ਤੇ ਉਸ ਤੋਂ ਬਾਅਦ ਕਿਸਾਨਾਂ ਵੱਲੋਂ ਵੀ ਕੁਝ ਗੱਲਾਂ ਕੀਤੀਆਂ ਗਈਆਂ ਨੇ ਜੀ।
ਦੇਖੋ, ਮਾਨਯੋਗ ਸੁਪਰੀਮ ਕੋਰਟ ਨੇ ਇਸ ਮਾਮਲੇ ਦੇ ਵਿੱਚ ਕਿਹਾ ਸੀ ਕਿ ਜਿਹੜੇ ਵੱਡੀ ਉਮਰ ਦੇ ਲੋਕ ਨੇ, ਸੀਨੀਅਰ ਸਿਟੀਜ਼ਨ ਨੇ, ਸਪੈਸ਼ਲ ਲੋਕ ਨੇ, ਐਂਬੂਲੈਂਸਾਂ ਨੇ, ਸਕੂਲਾਂ ਦੇ ਵਹੀਕਲ ਨੇ, ਬੱਚਿਆਂ ਦੀਆਂ ਗੱਡੀਆਂ ਨੇ ਤੇ ਜਿਹੜੀਆਂ ਹੋਰ ਐਮਰਜੈਂਸੀ ਸੇਵਾਵਾਂ ਨਾਲ ਸੰਬੰਧਿਤ ਨੇ, ਭਾਵੇਂ ਕੁਝ ਵੀ ਹੋਵੇ, ਉਹਨਾਂ ਲਈ ਰਸਤਾ ਇੱਕ ਪਾਸੇ ਤੋਂ ਖੋਲ੍ਹ ਦਿੱਤਾ ਜਾਵੇ। ਉਹਨਾਂ ਨੇ ਪਟਿਆਲਾ ਤੇ ਅੰਬਾਲੇ ਦੇ ਪ੍ਰਸ਼ਾਸਨ ਨੂੰ ਵੀ ਕਿਹਾ ਸੀ ਤੁਸੀਂ ਇਹਨਾਂ ਦੇ ਨਾਲ ਬਹਿ ਕੇ ਗੱਲਬਾਤ ਕਰੋ। ਅੱਜ ਪਟਿਆਲਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਗੱਲਬਾਤ ਕੀਤੀ ਗਈ। ਪੁਲਿਸ ਪ੍ਰਸ਼ਾਸਨ ਮੁੱਖ ਤੌਰ ਤੇ ਉਹਨਾਂ ਦੇ ਨਾਲ ਆਇਆ, ਸ਼ਾਇਦ ਕੋਈ ਹਰਿਆਣੇ ਦੇ ਵੀ ਇੱਕ ਦੋ ਅਧਿਕਾਰੀ ਮੇਰਾ ਖਿਆਲ ਸ਼ਾਇਦ ਆਏ ਸਨ, ਉਹਦੇ ਬਾਰੇ ਵਿਸਥਾਰ 'ਚ ਅਜੇ ਨਹੀਂ। ਇਧਰੋਂ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਸਰਬਨ ਸਿੰਘ ਪੰਧੇਰ ਕਿਸਾਨ ਆਗੂ, ਇਹ ਵੀ ਪਹੁੰਚੇ। ਬਾਅਦ ਦੇ ਵਿੱਚ ਸਰਬਨ ਸਿੰਘ ਪੰਧੇਰ ਤੇ ਡੱਲੇਵਾਲ ਸਾਹਿਬ ਉਹ ਕਹਿੰਦੇ ਕਿ ਅਸੀਂ ਆਪਣੀ ਗੱਲ ਦੱਸੀ, ਉਹਨਾਂ ਨੇ ਆਪਣੀ ਗੱਲ ਦੱਸੀ। ਅਸੀਂ ਉਹਨਾਂ ਨੂੰ ਆਖਿਆ ਕਿ ਭਾਈ ਜਿਹੜਾ ਟਰੈਕਟਰ ਹੈ ਉਹ ਕਿਸਾਨ ਦਾ ਪੁੱਤਰ ਹੈ, ਅਸੀਂ ਹਰਿਆਣੇ ਦੇ ਅਧਿਕਾਰੀ ਨਾਲ ਆ ਜਾਣ, ਪੰਜਾਬ ਵਾਲੇ ਨਾਲ ਆ ਜਾਣ, ਮਾਨਯੋਗ ਸੁਪਰੀਮ ਕੋਰਟ ਕਿਸੇ ਜੱਜ ਸਾਹਿਬ ਦੀ ਡਿਊਟੀ ਲਾ ਦੇ ਜਾਂ ਸਥਾਨਕ ਡਿਊਟੀ ਮੈਜਿਸਟ੍ਰੇਟ ਨੂੰ ਕਹਿ ਦੇਣ ਪਟਿਆਲੇ ਜਾਂ ਅੰਬਾਲੇ ਤੋਂ, ਜਿਹੜੇ ਜਾ ਕੇ ਦੇਖਣ ਕਿ ਅਸੀਂ ਬਿਲਕੁਲ ਕੋਈ ਰਸਤਾ ਨਹੀਂ ਰੋਕਿਆ। ਰੋਕਾਂ ਲਾਈਆਂ ਵੀ ਨੇ ਹਰਿਆਣਾ ਸਰਕਾਰ ਨੇ, ਇਹ ਕੋਈ ਬਾਰਡਰ ਹੈ ਜਿਹੜੀਆਂ ਤੁਸੀਂ ਰੋਕਾਂ ਲਾਈਆਂ ਨੇ ਕਿ ਇੱਥੋਂ ਅਸੀਂ ਬੰਦੇ ਜਾਣ ਹੀ ਨਹੀਂ ਦੇਣੇ। ਸਾਡਾ ਵੀ ਦੇਸ਼ ਉਨਾ ਹੀ ਹਿੱਸਾ ਹੈ, ਇਸੇ ਦੇਸ਼ ਦੇ ਵਾਸੀ ਹੈ। ਤੇ ਕਹਿੰਦੇ ਤੁਸੀਂ ਟਰੈਕਟਰ ਟਰਾਲੀਆਂ ਦਾ ਉਹ ਕੰਮ ਹੈ, ਜੇ 2 ਫੁੱਟ ਪਾਣੀ 'ਚ ਵੀ ਖੜੀਆਂ ਰਹਿਣ ਤਾਂ ਕੋਈ ਫਰਕ ਨਹੀਂ ਪੈਂਦਾ। ਸਾਡਾ ਲੀੜਾ ਲੱਤਾ ਉਹਦੇ ਵਿੱਚ, ਸਾਡਾ ਖਾਣ ਪੀਣ ਦਾ ਸਮਾਨ ਹੈ। ਅਸੀਂ ਕਿਸੇ ਕਿਸਮ ਦਾ ਕੋਈ ਇਸ ਤਰ੍ਹਾਂ ਦੀ ਵਸਤੂ ਲੈ ਕੇ ਨਹੀਂ ਜਾ ਰਹੇ ਜਿਹੜੀ ਇਤਰਾਜ਼ਯੋਗ ਹੋਵੇ। ਤੇ ਫਿਰ ਰੋਕ ਕਾਹਦੇ ਵਾਸਤੇ? ਰੋਕ ਤਾਂ ਸਰਕਾਰ ਨੇ ਲਾਈ ਹੈ, ਕਿਸਾਨਾਂ ਨੇ ਤਾਂ ਲਾਈ ਨਹੀਂ। ਸਾਡੇ ਨਾਲ ਮੀਟਿੰਗ ਤੁਸੀਂ 4 ਵਾਰੀ ਕਰ ਲਓ, 40 ਵਾਰ ਕਰ ਲਓ, 400 ਵਾਰ ਕਰ ਲਓ, ਅਸੀਂ ਭੱਜਦੇ ਨਹੀਂ, ਤਿਆਰ ਹਾਂ। ਉਹ ਕਹਿੰਦੇ ਕਿ ਕਿਸਾਨਾਂ ਜ਼ਮੀਨ ਦੇਣ ਨੂੰ ਤਿਆਰ ਨੇ। ਇਹਦੇ ਵਿੱਚ ਅਸਲ ਅੜਿੱਕਾ ਹੈਗਾ ਰਾਜਸੀ ਲੋਕ ਤੇ ਪ੍ਰਸ਼ਾਸਨਿਕ ਲੋਕ। ਜਦੋਂ ਜ਼ਮੀਨਾਂ ਦੇ ਭਾਅ ਵੱਖੋ ਵੱਖਰੇ ਕਰ ਦਿੱਤੇ ਜਾਂਦੇ ਨੇ, ਕਹਿੰਦੇ ਜਿਹੜੇ ਮੁੱਲ ਪਾਉਣ ਵਾਲੇ ਨੇ, ਪਤਾ ਹੀ ਹੈ ਉਹਨਾਂ ਨਾਲ ਕਿਵੇਂ ਸਾਂਠ ਗਾਂਠ ਪਹਿਲਾਂ ਹੀ ਹੋ ਜਾਂਦੀ ਹੈ ਕਥਿਤ ਰੂਪ ਦੇ ਵਿੱਚ। ਤੇ ਕਿਸਾਨ ਉੱਥੇ ਕਿੱਥੇ ਆ ਗਿਆ? ਕਿਸਾਨ ਤਾਂ ਉੱਥੇ ਆਇਆ ਨਹੀਂ। ਕਿਸਾਨ 6 ਮਹੀਨੇ ਕੋਈ ਜੀ ਨਹੀਂ ਕਰਦਾ ਬਰਸਾਤਾਂ ਦੇ ਵਿੱਚ, ਠੰਡੀਆਂ ਰਾਤਾਂ ਦੇ ਵਿੱਚ ਤੇ ਗਰਮ ਦੁਪਹਿਰੀਆਂ ਦੇ ਵਿੱਚ। ਇਹ ਗੱਲ ਉਹਨਾਂ ਨੇ ਕਹੀ ਹੈ। ਤੇ ਅਸੀਂ ਤਾਂ ਹਰਿਆਣੇ ਦੀ ਸਰਕਾਰ ਦੀ ਸੜਕ ਵਰਤਣੀ ਹੈ ਤੇ ਅਸੀਂ ਤਾਂ ਦਿੱਲੀ ਜਾ ਕੇ ਮੋਰਚਾ ਲਾਉਣਾ ਹੈ। ਇਸ ਕਰਕੇ ਹਰਿਆਣੇ ਵਾਲੀ ਸਰਕਾਰ ਰਸਤੇ ਖੋਲ੍ਹੇ ਤੇ ਅਸੀਂ ਕਿਹੜਾ ਉੱਥੇ ਸੰਵਿਧਾਨ ਭਾਰਤ ਦਾ ਕਹਿੰਦਾ ਕਿ ਸ਼ਾਂਤੀਪੂਰਵਕ ਕੋਈ ਵੀ ਬੰਦਾ ਸੰਘਰਸ਼ ਲੜ ਸਕਦਾ ਹੈ। ਸੋ ਇਹ ਗੱਲ ਅੱਜ ਪ੍ਰਸ਼ਾਸਨ ਨਾਲ ਹੋਈ, ਪਰ ਅਜੇ ਤੱਕ ਕਿਸੇ ਤਨ ਪੱਤਨ ਗੱਲ ਲੱਗੀ ਨਹੀਂ। ਪ੍ਰਸ਼ਾਸਨ ਸੁਪਰੀਮ ਕੋਰਟ ਜਾ ਕੇ ਕਿਹੜੀ ਗੱਲ ਕਰਦਾ ਹੈ ਇਹ ਸਮਾਂ ਦੱਸੇਗਾ। ਲੇਕਿਨ ਉਹਨਾਂ ਦੀ ਆਫਰ ਇਹ ਹੈ ਕਿ ਸਾਡੇ ਕੋਲ ਤਾਂ ਜੀ ਜਦੋਂ ਮਰਜ਼ੀ ਆ ਜਾਓ, ਸਾਨੂੰ ਸੱਦ ਲਓ, ਅਸੀਂ ਆਉਣ ਨੂੰ ਤਿਆਰ ਹਾਂ।
ਜੀ। ਸੋ ਦੂਜੇ ਪਾਸੇ ਗੱਲ ਕਰਦੇ Ravneet ਬਿੱਟੂ ਦੀ, ਜੋ ਕਿ ਰਾਜਸਥਾਨ ਤੋਂ ਰਾਜ ਸਭਾ ਦੇ ਮੈਂਬਰ ਜਾਣ ਦੀ ਤਿਆਰੀ ਕਰ ਰਹੇ ਨੇ ਤੇ ਉਹਨਾਂ ਵੱਲੋਂ ਕਿਸਾਨਾਂ ਨੂੰ ਲੈ ਕੇ ਮੁੜ ਤੋਂ ਬੋਲਿਆ ਗਿਆ। ਢਿੱਲੋਂ ਸਾਹਿਬ, ਉਹ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਨੂੰ ਕਦੇ ਨਹੀਂ ਰੋਕਿਆ ਦਿੱਲੀ ਜਾਣ ਤੋਂ, ਕਿਸਾਨ ਸੰਸਦ ਦੇ ਵਿੱਚ ਵੀ ਜਾਂਦੇ ਨੇ, ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕਰਦੇ ਨੇ, ਪਰ ਜੇ ਕਿਸਾਨ ਕਹਿੰਦੇ ਹੱਥ 'ਚ ਕਿਰਪਾਨਾਂ, ਸੋਟੀਆਂ, ਵੱਟੇ ਲੈ ਕੇ ਜਾਣਗੇ, ਭਾਵੇਂ ਉਹ ਰਾਜਸਥਾਨ ਦੇ ਕਿਸਾਨ ਹੋਣ, ਅਸੀਂ ਰੋਕਾਂਗੇ ਜੀ।
ਦੇਖੋ, ਇਹਨਾਂ ਗੱਲਾਂ ਦੇ ਵਿੱਚ ਨਾ ਆਪਦੇ ਆਪ ਦੇ ਵਿੱਚ ਆਪਾ ਵਿਰੋਧੀ ਚੀਜ਼ਾਂ ਨੇ। ਇਹ ਰਵਨੀਤ ਸਿੰਘ ਬਿੱਟੂ ਜਦੋਂ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਗਿਆ ਸੀ, ਇਹਦਾ ਵਿਰੋਧ ਹੋਇਆ ਸੀ, ਉਦੋਂ ਕਿਸਾਨ ਬਿਨਾਂ ਅੱਟੇ ਵੱਟਿਆਂ ਤੋਂ ਬੈਠੇ ਸੀ, ਉਦੋਂ ਉਹ ਸ਼ਾਂਤੀਪੂਰਵਕ ਸੀ। ਇਹ ਦੱਸੋ, ਇਹ ਕਿਸਾਨ 1.25 ਸਾਲ ਦੇ ਲਗਭਗ ਉੱਥੇ ਬੈਠੇ ਰਹੇ ਨੇ, ਕਦੇ ਕਿਸੇ ਦੇ ਨਾਲ ਕੋਈ ਲੜਾਈ, ਕੋਈ ਤੂੰ ਤੜਕ ਹੋਈ ਹੈ? ਦਿੱਲੀ ਦੇ ਬਾਰਡਰਾਂ ਦੇ ਲੋਕ ਇਹ ਗੱਲ ਕਹਿੰਦੇ ਸੀ ਬੱਚਿਆਂ ਤੱਕ ਕਿ ਜਦੋਂ ਤੋਂ ਇਹ ਕਿਸਾਨ ਅੰਕਲ ਆਏ ਨੇ, ਇੱਥੇ ਕਿਸੇ ਕਿਸਮ ਦਾ ਕੋਈ ਮਸਟੰਡਪਣੇ ਵਾਲਾ ਉਧਰ ਨੂੰ ਮੂੰਹ ਨਹੀਂ ਸੀ ਕਰਦਾ। ਨੌਜਵਾਨ ਲੜਕੀਆਂ ਨੇ ਕਿਹਾ ਕਿ ਇਹ ਅੰਕਲ ਤਾਂ ਬਹੁਤ ਕਮਾਲ ਦੇ ਨੇ। ਉਹ ਲੋਕ ਜਿਨ੍ਹਾਂ ਨੂੰ ਰੋਟੀ ਪਾਣੀ ਮੁਸ਼ਕਲ ਨਾਲ ਨਸੀਬ ਹੁੰਦਾ ਸੀ, ਇਹਨਾਂ ਦੇ ਲੰਗਰਾਂ ਦੇ ਵਿੱਚ ਹਰ ਰੋਜ਼ ਹਜ਼ਾਰਾਂ ਲੋਕ ਉਹ ਲੰਗਰ ਛਕਦੇ ਸਨ। ਤੇ ਬਿੱਟੂ ਜੀ, ਤੁਸੀਂ ਹੁਣ ਸਰਕਾਰ 'ਚ ਚਲੇ ਗਏ ਹੋ। ਕਹਿੰਦੇ ਜੀ ਰਾਹੁਲ ਗਾਂਧੀ ਨੂੰ ਮਿਲਿਆ ਏ, ਇਹ ਫਲਾਨੇ ਨੂੰ ਮਿਲਿਆ ਏ। ਉਹ ਟਰੈਕਟਰ ਤੇ ਥੋੜੀ ਗਏ ਸੀ। ਜੇ ਉਹ ਕੋਈ ਹਿੰਸਕ ਕਾਰਵਾਈ ਕਰਨਗੇ, ਕਾਨੂੰਨ ਹੱਥ 'ਚ ਲੈਣਗੇ, ਕਾਨੂੰਨ ਆਪਦਾ ਕੰਮ ਕਰੇ। ਪਰ ਤੁਸੀਂ ਹੁਣ ਜਿਹੜੀ ਬੋਲੀ ਨਰਿੰਦਰ ਮੋਦੀ ਦੀ ਸਰਕਾਰ ਦੀ ਬੋਲਣ ਲੱਗੇ ਹੋ, ਕਿਉਂਕਿ ਤੁਹਾਨੂੰ ਛਤਰ ਚੜ ਗਿਆ, ਤੁਹਾਡੇ ਕਲਗੀ ਲੱਗ ਗਈ, ਤੇ ਹੁਣ ਤਾਂ ਤੁਸੀਂ ਰਾਜਸਥਾਨ ਤੋਂ ਰਾਜ ਸਭਾ ਲਈ ਵੀ ਜਾ ਰਹੇ ਹੋ। ਇਹ ਗੱਲ, ਪਰ ਤੁਸੀਂ ਉਹਨਾਂ ਦਾ ਦਰਦ ਵੀ ਸੁਣੋ। ਜੇ ਤੁਹਾਨੂੰ ਲੱਗਦਾ ਕਿਸਾਨ ਗਲਤ ਨੇ, ਜੇ ਮੰਨ ਲਓ 20 ਮੰਗਾਂ ਨੇ, ਜਿਹੜੀਆਂ ਮੰਗਾਂ ਉਹਨਾਂ ਨੂੰ ਤਾਂ ਸਾਰੀਆਂ ਚੰਗੀਆਂ ਨੇ, ਤੁਹਾਨੂੰ ਮੀਟਿੰਗ ਕਰਕੇ ਸਹਿਮਤੀ ਬਣਾ ਲਓ, ਤੁਸੀਂ ਨਰਿੰਦਰ ਮੋਦੀ ਸਾਹਿਬ ਤੋਂ ਲਾਗੂ ਕਰਵਾ ਦਿਓ। ਇਹੀ ਕਿਸਾਨ ਭੰਗੜੇ ਪਾ ਕੇ ਤੁਹਾਡਾ ਧੰਨਵਾਦ ਕਰਦੇ ਆਉਣਗੇ। ਹਾਂ, ਇੱਕ ਚੀਜ਼ ਦੋਨਾਂ ਪਾਸੇ ਹੈ ਕਿ ਕਿਸਾਨ ਜਥੇਬੰਦੀਆਂ ਵੀ ਪਾਟੀਆਂ ਹੋਈਆਂ ਨੇ। ਜਿਹੜਾ ਸੰਯੁਕਤ ਕਿਸਾਨ ਮੋਰਚਾ ਦੂਜਾ ਹੈ, ਜਿਹਦੇ ਵਿੱਚ ਰਾਜੇਵਾਲ ਸਾਹਿਬ, ਉਗਰਾਹਾਂ ਸਾਹਿਬ, ਡਾਕਟਰ ਦਰਸ਼ਨਪਾਲ, ਕਾਦੀਆਂ ਸਾਹਿਬ, ਹੋਰ ਤਮਾਮ ਲੱਖੋਵਾਲ ਸਾਹਿਬ, ਇਹ ਸਾਰੇ ਧੜੇ ਨੇ। ਤੇ ਤੁਸੀਂ ਤਾਂ ਏਕਾ ਕਰ ਲਓ ਪਹਿਲਾਂ। ਰੁਲਦੂ ਸਿੰਘ ਮਾਨ ਸਾਹਿਬ ਵਗੈਰਾ ਇਹ ਸਾਰੇ ਆਗੂ ਦੂਜੇ ਪਾਸੇ ਨੇ। ਤੁਸੀਂ 65 ਦੇ ਲਗਭਗ ਜਥੇਬੰਦੀਆਂ ਬਣ ਗਈਆਂ, ਤੇ ਜਿਹੜਾ ਇਲਜ਼ਾਮ ਲੱਗਦੇ ਆ ਤੁਹਾਡੇ ਤੇ, ਸਾਰੇ ਆਗੂ ਮਾੜੇ ਨਹੀਂ, ਬਹੁਤ ਸਾਰਿਆਂ ਤੇ ਇਲਜ਼ਾਮ ਇਹ ਲੱਗਦੇ ਆ ਕਿ ਇਹ ਤਾਂ ਬਹੁਤ ਕੁਝ ਕਰਦੇ ਆ, ਫੈਕਟਰੀਆਂ ਵਾਲਿਆਂ ਦੇ ਜਾਂਦੇ ਆ, ਉਹ ਦੋਸ਼ ਨੇ, ਉਹਦਾ ਸਪਸ਼ਟੀਕਰਨ ਵੀ ਇਹਨਾਂ ਨੇ ਦੇਣਾ ਹੈ। ਸੋ ਇਹਦੇ ਵਿੱਚ Ravneet Bittu ਦਾ ਕਿਸਾਨ ਜਥੇਬੰਦੀਆਂ ਪਹਿਲਾਂ ਵੀ ਵਿਰੋਧ ਕਰਦੀਆਂ ਨੇ। ਜੇ ਜਿੱਤ ਦਾ ਸਿਹਰਾ ਤੁਸੀਂ ਆਪਦੇ ਸਿਰ ਤੇ ਲੈ ਲਓ, ਤੇ ਜਿਹੜੀਆਂ ਸਮੱਸਿਆਵਾਂ ਨੇ ਅਜੇ ਜਿਹੜੀਆਂ ਹੱਲ ਹੋਣ ਵਾਲੀਆਂ ਨੇ, ਪਹਿਲ ਦੇ ਆਧਾਰ ਤੇ ਉਹ ਹੱਲ ਕਰਾ ਦਿਓ, ਰਹਿੰਦੀਆਂ ਵਾਸਤੇ ਕੋਈ 6 ਮਹੀਨੇ ਦਾ ਟਾਈਮ ਪਾ ਲਓ।
ਦੇਖਦੇ ਹਾਂ ਅੱਗੇ ਕੀ ਹੁੰਦਾ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੁੰਬਈ ਦੇ ਵਿੱਚ ਵਪਾਰੀਆਂ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਢਿੱਲੋਂ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਰੋੜਾਂ ਦਾ ਨਿਵੇਸ਼ ਹੋ ਸਕਦਾ ਜੀ।
25 ਸਾਲ ਤਾਂ ਮੈਨੂੰ ਸੁਣਦੇ ਨੂੰ ਹੋ ਗਏ, ਨਿਵੇਸ਼ ਹੋ ਰਿਹਾ, ਨਿਵੇਸ਼ ਹੋ ਰਿਹਾ, ਨਿਵੇਸ਼ ਹੋ ਰਿਹਾ, ਨਿਵੇਸ਼ ਹੋ ਰਿਹਾ। ਚਲੋ ਮਾਨ ਸਾਹਿਬ ਗਏ ਨੇ, ਹਿੰਮਤ ਕਰਨ ਗਏ ਨੇ, ਜੇ ਹੋ ਜਾਵੇ ਗੱਲ ਚੰਗੀ ਹੈ। ਮਾਨ ਸਾਹਿਬ ਇੱਕ ਪੁਰਾਣਿਆਂ ਦਾ ਸਫੈਦ ਪੱਤਰ ਜਾਰੀ ਕਰ ਦੇਣ, ਹੁਣ ਤੱਕ ਕਿੰਨਾ ਨਿਵੇਸ਼ ਹੋਇਆ ਉਹਨਾਂ ਦਾ ਤੇ ਤੁਹਾਡਾ ਕਿੰਨਾ ਹੋਇਆ, ਕਿੱਥੇ ਕਿੱਥੇ ਹੋਇਆ, ਉਹਦੇ ਨਾਲ ਕਿੰਨੇ ਨੌਜਵਾਨਾਂ ਨੂੰ ਪੰਜਾਬ ਦਿਆਂ ਨੂੰ ਨੌਕਰੀ ਮਿਲੀ ਹੈ
ਜੀ,
ਜਾਂ ਪੂਰੇ ਪੂਰੇ ਸਫੇ ਦੇ ਇਸ਼ਤਿਹਾਰ ਲਾ ਦਿਓ ਕਿ 1600 ਕਰੋੜ ਇੱਥੇ ਐਂ ਆ ਜਾਊਗਾ, ਫਲਾਨਾ ਆ ਜਾਊਗਾ, ਤੁਸੀਂ ਕਰੋੜਾਂ ਦੇ ਇਸ਼ਤਿਹਾਰ ਲਾ ਦਿਓ ਤੇ ਸੂਰਜ ਜਦੋਂ ਚੜ੍ਹ ਗਿਆ ਸਭ ਨੂੰ ਪਤਾ ਹੈ। ਤੇ ਨਾਲ ਮਾਨ ਸਾਹਿਬ ਇਹ ਵੀ ਦੱਸ ਦੇਣ, ਜਦੋਂ ਜਰਮਨ ਵਾਲੇ ਪਾਸੇ ਨੂੰ ਗਏ ਸੀ, ਉਹ BBMB ਕਾਰਾਂ ਵਾਲੀ ਫੈਕਟਰੀ ਦਾ ਆ ਗਿਆ ਕਾਰਖਾਨਾ ਪੰਜਾਬ 'ਚ
ਜੀ।
ਕਹਿੰਦੇ ਦਿਲ ਬਹਿਲਾਉਣੇ ਕੋ ਖਾਬ ਅੱਛੇ ਹੈ, ਗੱਲਾਂ ਬਾਤਾਂ ਨਾ ਕਰੋ, ਕਰਕੇ ਦਿਖਾਓ। ਤੇ 2.5 ਸਾਲਾਂ 'ਚ ਕਿੰਨਾ ਨਿਵੇਸ਼ ਆ ਗਿਆ, ਇਹਦੀਆਂ ਮੀਟਿੰਗਾਂ ਤਾਂ ਸਨਅਤਕਾਰਾਂ ਨਾਲ ਪਹਿਲਾਂ ਬਥੇਰੀਆਂ ਕਰ ਲਈਆਂ। ਹਾਲੇ ਤੱਕ ਤਾਂ ਪੰਜਾਬ ਦੇ ਵਿੱਚ ਸਨਅਤਕਾਰਾਂ ਨੂੰ 5 ਰੁਪਏ ਬਿਜਲੀ ਨਹੀਂ ਦਿੱਤੀ ਜਾ ਸਕੀ, ਉਲਟਾ ਉਹਨਾਂ ਦੇ ਰੇਟ ਵਧਾਤੇ, ਕਿਉਂਕਿ 300 ਯੂਨਿਟ ਮੁਫਤਖੋਰੀ ਹੈ, 600 ਹਰੇਕ ਨੂੰ ਮਿਲਦੀ ਹੈ। ਤੇ ਆਹ ਜਿਹੜੀ ਬਿਜਲੀ ਚੋਰੀ ਦੀ ਮੁਹਿੰਮ ਹੁਣ ਚੱਲੀ ਹੈ, ਇੱਕ ਨਹੀਂ ਅਨੇਕਾਂ ਲੱਭ ਲਏ ਉਹਨਾਂ ਨੇ। ਇੱਕੋ ਘਰ 'ਚ 2-2 ਮੀਟਰ ਲੱਗੇ ਵੇ ਆ। ਕਈ ਕਹਿੰਦੇ ਆ ਜੀ ਤੁਹਾਨੂੰ ਹਿਸਾਬ ਨਹੀਂ ਆਉਂਦਾ, ਜਿੱਥੇ 2-2 ਮੀਟਰ ਲੱਗੇ ਆ ਉੱਥੇ 1200 ਜਾਂਦੀ ਹੈ, ਤੇ 1200 ਯੂਨਿਟ ਲੈ ਕੇ ਵੀ ਰੱਜਦੇ ਨਹੀਂ, ਫੇਰ ਚੋਰੀ। ਮੀਟਰ ਉੱਥੇ ਦੋ ਲੱਗੇ ਨੇ। ਕਈ ਘਰ ਐਸ ਕਿਸਮ ਦੇ ਨੇ ਜਿਹੜੇ ਦੋ ਗਲੀਆਂ ਤੇ ਪੈਂਦੇ ਆ, ਖੱਬੀ ਵਾਲੀ ਤੇ ਵੀ ਲਾ ਲਿਆ ਮੀਟਰ, ਸੱਜੀ ਵਾਲੀ ਤੇ ਵੀ ਲਾ ਲਿਆ। 601 ਦਾ ਆ ਗਿਆ, 601 ਦਾ ਆ ਗਿਆ, 1200 ਆ ਗਿਆ। ਸੋ ਮੇਰੇ ਕਹਿਣ ਦਾ ਮਤਲਬ, ਜਿਹੜੀਆਂ ਚੀਜ਼ਾਂ ਤੁਸੀਂ ਬਿਨਾਂ ਸੋਚੇ ਸਮਝੇ ਲਾਗੂ ਕਰਤੀਆਂ, ਉਹ ਅੱਜ ਵੀ ਮਾੜੀਆਂ ਨੇ, ਕੱਲ੍ਹ ਵੀ ਮਾੜੀਆਂ ਨੇ, ਕੱਲ੍ਹ ਨੂੰ ਵੀ ਮਾੜੀਆਂ ਨੇ। ਇਹਦੇ ਨਾਲੋਂ ਬਿਹਤਰ ਇਹ ਆ ਤੁਸੀਂ ਕੁਝ ਕਰਕੇ ਦਿਖਾਓ, ਲੋਕਾਂ ਨੂੰ ਕੋਈ ਸਹੂਲਤ ਦਿਓ, ਉਹਨਾਂ ਦਾ ਸਾਹ ਸੌਖਾ ਕਰੋ। ਤੁਸੀਂ ਕਰੋੜਾਂ ਰੁਪਏ ਲੈ ਕੇ school of eminence, school of eminence, ਉੱਥੇ ਕਈ ਵਾਰ ਗੱਲ ਕਰਤੀ ਕਿ ਗੁਰਦਾਸਪੁਰ ਦੇ 92 ਸਕੂਲਾਂ ਦੀ ਰਿਪੋਰਟ ਜਿਹੜੀ ਨਸ਼ਰ ਹੋਈ ਵੀ ਹੈ। ਮਹੱਲਾ ਕਲੀਨਿਕ, ਮਹੱਲਾ ਕਲੀਨਿਕ, ਮਹੱਲਾ ਕਲੀਨਿਕ, ਤੇ ਆਮ ਹਸਪਤਾਲਾਂ ਦੇ ਵਿੱਚ ਡਿਲੀਵਰੀਆਂ ਟੈਂਪੂ 'ਚ ਹੋ ਜਾਂਦੀਆਂ ਨੇ ਜਾਂ ਮੋਬਾਈਲ ਦੀ ਬੈਟਰੀ 'ਚ ਹੋ ਜਾਂਦੀਆਂ ਨੇ, ਲਾਈਟ 'ਚ, ਤੇ ਉੱਥੇ ਤੇਲ ਵੀ ਹੈ ਨਹੀਂ। ਆ ਬਨੂੜ ਦੇ ਵਿੱਚ ਰਾਜਪੁਰੇ ਦੇ MLA Hardial Singh Kamboj ਆਪਣੇ ਪੈਨਸ਼ਨ 'ਚੋਂ 50,000 ਰੁਪਇਆ ਦੇ ਕੇ ਆਇਆ ਤੇਲ ਵਾਸਤੇ, ਤੇ ਕਿੱਧਰ ਗਿਆ? ਤੇ ਤੁਹਾਡੀਆਂ ਇਸ਼ਤਿਹਾਰਬਾਜ਼ੀਆਂ ਨੂੰ ਛੱਡ ਕੇ ਕੁਝ ਨਹੀਂ। ਉਦੋਂ ਤੁਸੀਂ ਇਲਜ਼ਾਮ ਲਾਉਂਦੇ ਹੁੰਦੇ ਸੀ ਕਿ ਚਰਨਜੀਤ ਸਿੰਘ ਚੰਨੀ ਤੇ ਕੈਪਟਨ ਅਮਰਿੰਦਰ ਸਿੰਘ ਤੇ ਕਿ ਇੰਨਾ ਇਸ਼ਤਿਹਾਰਬਾਜ਼ੀ ਤੇ ਪੈਸਾ ਖਰਚਦੇ ਆ, ਜਾਂ ਸੁਰੱਖਿਆ ਤੇ ਕਹਿੰਦੇ ਹੁੰਦੇ ਸੀ। ਆਹ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜੇ ਇੰਨਾ ਹੀ ਡਰ ਲੱਗਦਾ ਮੁਰਗੀ ਖਾਨੇ ਖੋਲ੍ਹ ਕੇ ਘਰੇ ਬਹਿ ਜਾਣ। ਹੁਣ ਉਹ ਤੁਹਾਨੂੰ ਪੁੱਛਦੇ ਆ ਕਿ ਭਾਈ ਸਾਹਿਬ ਤੁਸੀਂ ਕਿਹੜਾ ਮੁਰਗੀ ਖਾਨਾ ਖੋਲ੍ਹਣਾ, ਜਾਂ ਜਿਹੜੇ ਬੱਤਕਾਂ ਜਿਹਾਂ ਵਰਗੇ ਵੱਡੇ ਆਉਂਦੇ ਆ ਮੁਰਗੇ ਸ਼ੁਤਰ ਮੁਰਗ ਜੇ, ਉਹਨਾਂ ਦਾ ਖੋਲ੍ਹਣਾ ਹੈ। ਸੋ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਛੱਡ ਕੇ ਕੁਝ ਕਰਕੇ ਦਿਖਾਓ ਤਾਂ ਕਿ ਲੋਕ ਕਹਿਣ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਸੀ ਜਿਨ੍ਹਾਂ ਨੇ ਕੁਝ ਕਰਕੇ ਦਿਖਾਇਆ। ਪਹਿਲਾਂ ਵਾਲੇ ਤਾਂ ਸਿਰਫ ਤੇ ਸਿਰਫ ਲਿਫਾਫੇਬਾਜ਼ੀਆਂ ਤੱਕ ਹੀ ਸੀਮਤ ਸੀ।
ਜੀ ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਅੱਜ ਜਿੱਥੇ ਸੁਪਰੀਮ ਕੋਰਟ ਦੇ ਫੈਸਲੇ ਦਾ ਵਿਰੋਧ ਕੀਤਾ ਤੇ ਉਹਨਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਵੀ ਦਿੱਤਾ ਗਿਆ ਸੀਗਾ ਤੇ ਆਪਸ ਦੇ ਵਿੱਚ ਥੋੜ੍ਹਾ ਜਿਹਾ ਭਿੜਦੇ ਹੋਏ ਨਜ਼ਰ ਆਏ ਨੇ ਜੀ।
ਦੇਖੋ ਯਾਰ, ਇੱਥੇ ਪਤਾ ਨਹੀਂ ਹੈਗਾ ਕਦੋਂ ਕੋਈ ਕਿਸੇ ਨੂੰ ਮਾਓਵਾਦੀ, ਕਿਸੇ ਨੂੰ ਸਵਾਦੀ, ਹੋਰ ਕੁਝ ਨਾ ਹੋਵੇ, ਕਰ ਦਿਓ ਜੀ ਬੰਦ।
ਜੀ।
ਅਸੀਂ ਕਹਿੰਦੇ ਹਾਂ ਅਸੀਂ ਬਾਬੇ ਨਾਨਕ ਦੇ ਸਿਧਾਂਤ ਨੂੰ ਚੱਲਦੇ ਹਾਂ। ਬਾਬੇ ਨਾਨਕ ਨੇ ਕਿਹਾ ਸੀ ਕਿਰਤ ਕਰੋ,
ਜੀ।
ਕਿਰਤ ਕਰੋ। ਬਾਬੇ ਨਾਨਕ ਨੇ ਕਿਰਤ ਨੂੰ ਕਿਹਾ ਸੀ, ਇਹ ਕਹਿੰਦੇ ਵਿਹਲੇ ਹੋ ਜਾਓ। ਕਹਿੰਦੇ ਕਿ ਸੁਪਰੀਮ ਕੋਰਟ ਵੱਲੋਂ ਅਨੁਸੂਚਿਤ ਜਾਤੀ ਰਾਖਵਾਂਕਰਨ ਚ ਜਿਹੜੀ ਕ੍ਰੀਮੀ ਲੇਅਰ ਹੈ ਲਾਗੂ ਕਰਨ ਦੀ ਮਨਜ਼ੂਰੀ ਦੇ ਖਿਲਾਫ ਦਲਿਤ ਆਦਿਵਾਸੀ ਇਹਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ। ਹਰਿਆਣਾ ਤੇ ਪੰਜਾਬ ਵਿੱਚ ਇਹਦਾ ਕੋਈ ਬਹੁਤਾ ਅਸਰ ਨਹੀਂ ਹੋਇਆ, ਜਲੰਧਰ ਫਗਵਾੜੇ ਨੂੰ ਛੱਡ ਕੇ ਉੱਥੇ ਜ਼ਰੂਰ ਹੋਇਆ। ਇਹਦੇ ਨਾਲ ਜਿਹੜਾ ਵਾਲਮੀਕ ਸਮਾਜ ਭਾਰਤ ਬੰਦ ਦੇ ਵਿਰੋਧ ਵਿੱਚ ਉਤਰ ਆਇਆ, ਉਹ ਕਹਿੰਦੇ ਕਿ ਸੁਪਰੀਮ ਕੋਰਟ ਦਾ ਸੁਝਾਅ ਸਹੀ ਹੈ। ਵਾਲਮੀਕ ਸਭਾ ਦੇ ਚੇਅਰਮੈਨ ਰਾਜਕੁਮਾਰ ਰਾਜੂ ਸਾਹਿਬ ਨੇ ਕਿਹਾ, ਜੇਕਰ ਕੋਈ ਦੁਕਾਨ ਬੰਦ ਕਰਾਉਣ ਦੀ ਕੋਸ਼ਿਸ਼ ਕਰੇਗਾ ਅਸੀਂ ਵਿਰੋਧ ਕਰਾਂਗੇ। ਵਿਪਨ ਸੱਭਰਵਾਲ ਦੀ ਅਗਵਾਈ ਵਿੱਚ ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਬੀਬੀ ਮਾਇਆਵਤੀ ਦਾ ਪੁਤਲਾ ਫੂਕਿਆ ਗਿਆ। ਉਹ ਕਹਿੰਦੇ ਮਤਲਬ ਆਪਸ ਵਿੱਚ ਹੀ ਤਣਾਅ ਹੋ ਗਿਆ। ਇਹ ਕੋਈ ਇਹੋ ਜਿਹਾ ਯੋਜਨਾ ਤਾਂ ਨਹੀਂ ਕਿ ਲੋਕਾਂ ਦਾ ਧਿਆਨ ਹੀ ਬਦਲ ਦਿਓ। ਸਰਕਾਰਾਂ ਵੱਲ ਮੁੱਦੇ ਜਾਣ ਨਾ, ਤੇ ਸਰਕਾਰ ਦਾ ਕੰਮ ਹੁੰਦਾ ਹੈ ਅੱਗ ਲਾ ਕੇ ਕੰਧ ਤੇ।
ਬਿਹਤਰ ਇਹ ਹੈ, ਹਰੇਕ ਭਾਈਚਾਰਾ ਸਾਡਾ ਹੈ, ਸਾਡੇ ਭਰਾ ਨੇ, ਤੇ ਜੇ ਸਾਰਾ ਕੁਝ ਰਾਖਵੇਂ ਕਰਨ ਦੇ ਆਧਾਰ ਤੇ, ਵਿੱਤੀ ਰਾਖਵੇਂ ਕਰਨੇ ਤੇ ਕਰ ਲਓ, ਉਹਦੀ ਆਮਦਨ ਦੇ ਆਧਾਰ ਤੇ ਕਰ ਲਓ, ਤਾਂ ਜ਼ਿਆਦਾ ਵਧੀਆ ਨਹੀਂ? ਉਹਦੇ ਵਿੱਚ ਹਰੇਕ ਹੀ ਆ ਜਾਊਗਾ, ਦਲਿਤ ਪਰਿਵਾਰ ਵੀ ਆ ਜਾਣਗੇ, ਕਈ ਜਨਰਲ ਪਰਿਵਾਰ ਵੀ ਆਮਦਨ ਪੱਖੋਂ ਬਹੁਤ ਕੋਰੇ ਹੈ, ਉਹਨਾਂ ਕੋਲ ਵੀ ਹੈ ਨਹੀਂ। ਕੋਈ ਇਸ ਤਰ੍ਹਾਂ ਦਾ ਕਰਕੇ ਦੇਖ ਲਓ, ਸਾਂਝੀ ਗੱਲਬਾਤ ਕਰ ਲਓ, ਆਪਸ ਵਿੱਚ ਦੀ ਬਹਿ ਜਾਓ, ਜਾਂ ਉਹਨਾਂ ਨੂੰ ਸਮਝਾ ਦਿਓ ਜਾਂ ਆਪ ਸਮਝ ਲਓ, ਕੋਈ ਸਾਂਝਾ ਰਸਤਾ ਕੱਢ ਲਓ। ਅਜੇ ਤੱਕਰ ਜਿਹੜੇ ਬੰਦੇ ਪਹਿਲਾਂ ਰਾਖਵਾਂਕਰਨ ਲੈ ਕੇ ਤੇ ਉਹਨਾਂ ਦੇ ਪੋਤਿਆਂ ਪੜੋਤਿਆਂ ਤੱਕ ਜਾਈ ਜਾਂਦੀ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ, ਉਹਨਾਂ ਨੂੰ ਕਿਉਂ, ਉਹਨਾਂ ਲੋਕਾਂ ਨੇ ਕੀ ਮਾਂਹ ਮਾਰੇ ਆ ਜਿਹੜੇ ਵਿਚਾਰੇ ਅਜੇ ਵੀ ਬਹੁਤ ਪਛੜੇ ਉਸ ਖੇਤਰ ਦੇ ਵਿੱਚ ਤੁਰੇ ਫਿਰਦੇ ਆ। ਉਹਨਾਂ ਕੋਲ ਪ੍ਰੋਪਰ ਘਰ ਨਹੀਂ, ਬੱਚਿਆਂ ਦੇ ਕੱਪੜਾ ਨਹੀਂ, ਉਹਨਾਂ ਨੂੰ ਸਿੱਖਿਆ ਨਹੀਂ ਮਿਲ ਰਹੀ, ਉਹਨਾਂ ਨੂੰ ਸਿਹਤ ਸਹੂਲਤਾਂ ਪੱਖੋਂ ਉਹ ਚੀਜ਼ਾਂ ਦੇ ਦਿਓ, ਸਿੱਖਿਆ ਤੇ ਸਿਹਤ ਮੁਫਤ ਕਰ ਦਿਓ, ਬਾਕੀ ਪੈਸੇ ਲਓ ਸਾਤੋਂ। ਸੋ ਜਦੋਂ ਤੱਕ ਅਸੀਂ ਉਹਨਾਂ ਭਰਾਵਾਂ ਨੂੰ ਵੀ ਨਾਲ ਲੈ ਕੇ ਨਹੀਂ ਚੱਲਾਂਗੇ ਜਿਹੜੇ ਅਜੇ ਵੀ ਗੁਰਬਤ ਦਾ ਵਿੱਚ ਜੀਵਨ ਬਸਰ ਕਰ ਰਹੇ ਨੇ, ਠੰਡੇ ਕਮਰੇ 'ਚ ਬਹਿ ਕੇ ਨੀਤੀਆਂ ਨਾ ਬਣਾਓ, ਜ਼ਮੀਨੀ ਹਕੀਕਤਾਂ ਤੇ ਜਾਓ। ਜਿਹੜਾ ਵੀ ਬੰਦਾ ਜ਼ਮੀਨੀ ਹਕੀਕਤ ਦੇ ਵਿੱਚ ਇੱਕ ਖਾਸ ਆਮਦਨ ਤੋਂ ਥੱਲੇ ਹੈ, ਸਾਂਝੇ ਰੂਪ 'ਚ ਇਹਦੇ ਵਿੱਚ ਕੋਈ ਵਿਉਂਤਬੰਦੀ ਕਰ ਲਓ ਕਿ ਮੰਨ ਲਓ 2 ਲੱਖ ਜਿਹਦੀ ਸਾਲ ਦੀ ਆਮਦਨ ਹੈ, ਉਹਨੂੰ ਅਸੀਂ ਇਸ ਵਰਗ 'ਚ ਮੰਨਾਂਗੇ, ਉਹਨੂੰ ਹਰ ਤਰ੍ਹਾਂ ਦੀ ਸਹੂਲਤ ਦੇਵਾਂਗੇ। ਤੇ ਜਿਹੜੇ ਘਰ ਦੇ ਵਿੱਚ 5-5 ਲੱਖ ਤਨਖਾਹ ਆਉਂਦੀ ਹੋਵੇ, 2-2 ਲੱਖ, 3-3, 4-4 ਲੱਖ ਆਉਂਦੀ ਹੋਵੇ, ਇੱਕ ਕੋਲੇ ਆਮਦਨ ਲੱਖ ਵੀ ਨਹੀਂ, ਤੇ ਦੋਹਾਂ 'ਚ ਅੰਤਰ ਤਾਂ ਪਏਗਾ ਨਾ। ਬਿਹਤਰ ਤਰੀਕਾ ਇਹ ਹੈ, ਐਨ ਇਕੱਠੇ ਬਹਿ ਕੇ ਕੋਈ ਸਾਂਝਾ ਫੈਸਲਾ ਕੱਢ ਲਓ ਜਿਹੜਾ ਲੋਕਤੰਤਰ ਮੁਤਾਬਕ ਬਹੁ ਗਿਣਤੀ ਨੂੰ ਪ੍ਰਵਾਨਿਤ ਹੋਵੇ। ਸਾਰਾ ਤਾਂ ਹੋ ਨਹੀਂ ਸਕਦਾ, ਜੇ ਸਾਰਾ ਹੋ ਜੇ ਉਹਦੇ ਨਾਲ ਦੀ ਰੀਸ ਨਹੀਂ। ਜਿਹੜਾ ਬਹੁਤ ਲੋਕਾਂ ਨੂੰ ਮਤਲਬ ਪਸੰਦ ਹੋਵੇ, ਉਹ ਹੱਕ 'ਚ ਹੋਣ, ਉਹ ਇਹੋ ਜਿਹਾ ਫੈਸਲਾ ਕਰ ਲਓ। ਲੇਕਿਨ ਜਿਹੜੇ ਲੋਕ ਗੁਰਬਤ ਤੋਂ ਥੱਲੇ ਅੱਜ ਵੀ ਜੀਵਨ ਬਸਰ ਕਰ ਰਹੇ ਹੈ, ਉਹਨਾਂ ਦਾ ਜੀਵਨ ਕਿਵੇਂ ਉੱਚਾ ਚੱਕਣਾ, ਇਹ ਸਾਡੀ ਸਾਰਿਆਂ ਦੀ ਰਲ ਕੇ ਤਰਜੀਹ ਹੋਣੀ ਚਾਹੀਦੀ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ 328 ਸਰੂਪਾਂ ਨੂੰ ਲੈ ਕੇ, ਜਿੱਥੇ ਇਮਾਨ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਇਹਨਾਂ ਦੀ ਭਾਲ ਕਰਕੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਬਹੁਤ ਲੰਬਾ ਸਮਾਂ ਹੋ ਗਿਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜਾਂਚ ਵੀ ਕਰਾ ਲਈ, ਇੱਕ ਬੀਬੀ ਜੱਜ ਦੀ ਡਿਊਟੀ ਲਈ ਉਹ ਛੱਡ ਗਏ, ਤਾਂ ਇੱਕ ਵਕੀਲ ਸੀ ਉਹਨਾਂ ਦੇ ਨਾਲ ਭਾਈ ਈਸ਼ਰ ਸਿੰਘ ਹੋਰ ਰਿਪੋਰਟ ਦੇ ਗਏ। ਭਾਈ ਬਲਦੇਵ ਸਿੰਘ ਵਡਾਲਾ ਹੋਰੀਂ ਸ਼ੁਰੂ ਤੋਂ ਇਸੇ ਪਾਸੇ ਲੱਗੇ ਹੋਏ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਕਹਿੰਦੀ ਉਹ ਤਾਂ ਹੋਇਆ ਹੀ ਨਹੀਂ ਕੁਛ।
ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੱਚਮੁੱਚ ਆਪਣਾ ਫਰਜ਼ ਅਦਾ ਕੀਤਾ ਹੁੰਦਾ ਤਾਂ ਅੱਜ ਸਾਡੇ ਬੱਚੇ ਛੱਡ ਕੇ ਦੂਜੇ ਧਰਮਾਂ 'ਚ ਨਹੀਂ ਸੀ ਜਾਂਦੇ। ਉਹ ਤਾਂ ਅੱਕ ਕੇ ਗਏ ਨੇ। ਇਮਾਨ ਸਿੰਘ ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ, ਉਹਨਾਂ ਦੇ ਨਾਲ ਬਲਹਿਰ ਸੰਧੂ ਸਾਹਿਬ, ਇਹਨਾਂ ਦੋਨਾਂ ਨੇ ਇਹ ਗੱਲ ਕਹੀ ਹੈ ਕਿ 328 ਸਰੂਪਾਂ ਦੀ ਬਕਾਇਦਾ ਤੌਰ ਤੇ ਪੜਤਾਲ ਹੋਵੇ ਤੇ ਜਿਹੜੇ ਜਿਹੜੇ ਉਹਦੇ ਵਿੱਚ ਦੋਸ਼ੀ ਪਾਏ ਜਾਣ ਉਹਨਾਂ ਤੇ ਫਿਰ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ। ਸੋ ਦੂਜੇ ਪਾਸੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਿਸਾਨ ਮੇਲਿਆਂ ਦਾ ਤਰੀਕਾਂ ਦਾ ਢਿੱਲੋਂ ਸਾਹਿਬ ਉਹ ਐਲਾਨ ਕਰ ਦਿੱਤਾ ਗਿਆ ਜੀ।
ਬਿਲਕੁਲ, ਉਹਨਾਂ ਨੇ ਇਹਦਾ ਐਲਾਨ ਕਰਤਾ ਕਿ 13 ਤੇ 14 ਸਤੰਬਰ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ 2 ਦਿਨਾਂ ਕਿਸਾਨ ਮੇਲਾ ਲੱਗੇਗਾ ਹਾੜ੍ਹੀ ਦੀਆਂ ਫਸਲਾਂ ਦੇ ਮੁਤਲਕ। 3 ਸਤੰਬਰ ਨੂੰ ਬੁੱਲੋਵਾਲ ਹੁਸ਼ਿਆਰਪੁਰ ਦੇ ਵਿੱਚ ਤੇ ਇਸੇ ਤਰ੍ਹਾਂ 6 ਸਤੰਬਰ ਨੂੰ ਨਾ 3 ਸਤੰਬਰ ਨੂੰ ਅੰਮ੍ਰਿਤਸਰ, 6 ਸਤੰਬਰ ਨੂੰ ਬੁੱਲੋਵਾਲ ਹੁਸ਼ਿਆਰਪੁਰ, ਗੁਰਦਾਸਪੁਰ 18 ਸਤੰਬਰ, ਫਰੀਦਕੋਟ 10 ਸਤੰਬਰ, ਰੌਣੀ ਪਟਿਆਲੇ 'ਚ 24 ਸਤੰਬਰ, ਇੱਕ ਹੋਰ ਮੇਲਾ ਜਿਹੜਾ ਹੈਗਾ ਉਹ 20 ਸਤੰਬਰ ਨੂੰ ਤੇ ਰਖੜੇ ਵਾਲਾ 20 ਸਤੰਬਰ ਨੂੰ ਜਿਹੜਾ ਭਗਵਾਨ ਦਾਸ ਜੀ ਲਾਉਂਦੇ ਆ ਜੱਗ ਫਾਰਮਰ ਵਾਲੇ, ਬਠਿੰਡੇ ਵਿੱਚ 27 ਸਤੰਬਰ ਨੂੰ ਆਖਰੀ ਕਿਸਾਨ ਮੇਲਾ ਲਾਇਆ ਜਾਵੇਗਾ।
ਜੀ। ਸੋ ਦੂਜੇ ਪਾਸੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਲੈ ਕੇ ਢਿੱਲੋਂ ਸਾਹਿਬ ਹੁਣ ਰਾਜਸਥਾਨ ਸਰਕਾਰ ਕਿਤੇ ਨਾ ਕਿਤੇ ਘਿਰਦੀ ਜਾ ਰਹੀ ਹੈ। ਤੁਹਾਨੂੰ ਦੱਸ ਦੇ ਕਿ ਦੋ ਜਿਹੜੇ ਸੂਬਿਆਂ ਦੇ ਵਿੱਚ ਲਾਰੈਂਸ ਇੰਟਰਵਿਊ ਹੋਈ ਸੀ, ਪਹਿਲਾਂ ਪੰਜਾਬ ਦੇ ਵਿੱਚ ਹੋਈ ਹੈ ਤੇ ਮੁੜ ਫਿਰ ਰਾਜਸਥਾਨ ਦੇ ਵਿੱਚ ਹੋਈ ਹੈ। ਹੁਣ ਹਾਈ ਕੋਰਟ ਵੱਲੋਂ ਇੱਕ ਵੱਡਾ ਕਦਮ ਚੱਕਿਆ ਗਿਆ ਜੀ।
ਇਹਦੇ ਵਿੱਚ ਇੱਕ ਵਕੀਲ ਨੇ ਤਨੂ ਬੇਦੀ, ਉਹ ਕਹਿੰਦੇ ਕਿ ਇੱਕ ਤਾਂ ਪਹਿਲੀ ਜਿਹੜੀ ਖਰੜ ਦੇ ਵਿੱਚ ਹੋਈ ਹੈ, ਦੂਜੀ ਵਾਰ ਇਹ ਕਿਹਾ ਜਾ ਰਿਹਾ ਹੈ ਇਹ ਰਾਜਸਥਾਨ ਦੇ ਕਿਸੇ ਖੇਤਰ 'ਚ ਹੋਈ ਹੈ, ਜੇਲ੍ਹ 'ਚ ਹੋਈ ਹੈ ਜਾਂ ਬਾਹਰ ਹੋਈ ਹੈ, ਪਤਾ ਨਹੀਂ। ਇਹਦੇ ਵਿੱਚ ਫਿਰ ਹਰਿਆਣਾ ਰਾਜਸਥਾਨ ਦੀ ਸਰਕਾਰ ਨੂੰ ਵੀ ਪਾਰਟੀ ਬਣਾਇਆ ਜਾਵੇ। ਉਹ ਕਹਿੰਦੇ ਪੰਜਾਬ ਸਰਕਾਰ ਨੂੰ ਇਹ ਵੀ ਕਿਹਾ ਜਾਵੇ ਤੇ ਕਾਰਵਾਈ ਕਰੋ ਤੇ ਕੱਢ ਲਿਆਂਦੇ ਡੀਐਸਪੀ ਪੱਧਰ ਦੇ ਅਧਿਕਾਰੀ ਕਿ ਇੰਸਪੈਕਟਰ ਤੇ ਡੀਐਸਪੀ ਉਹ ਦੋਸ਼ੀ ਨੇ। ਪਤਾ ਨਹੀਂ ਉਹਨਾਂ ਦੇ ਸਿਰ ਤੇ ਕਿਉਂ ਪਾ ਦਿੱਤਾ ਗਿਆ। ਇਸ ਤਰ੍ਹਾਂ ਦੇ ਬੰਦੇ ਦੀ ਇੰਟਰਵਿਊ ਡੀਐਸਪੀ ਪੱਧਰ ਦਾ ਅਧਿਕਾਰੀ ਕਰਾ ਦੇਵੇ ਤੇ ਜਿਹੜੀ ਸਿੱਟ ਦੀ ਜਾਂਚ ਕਰਦੀ ਸੀ ਉਹਦੇ ਵਿੱਚ ਤਾਂ ਉਹ ਅਧਿਕਾਰੀ ਹੈ ਜਿਨ੍ਹਾਂ ਦੇ ਮੋਢਿਆਂ ਤੇ ਤਾਰਾ ਨਵਾਂ ਲਾਉਣ ਦਾ ਥਾਂ ਹੀ ਨਹੀਂ।
ਇਹ ਕਰ ਕੀ ਰਹੇ ਆ, ਜਾਂ ਕਿੱਧਰ ਨੂੰ ਰਹੇ ਆ, ਸੋਚਣ ਵਾਲੀ ਗੱਲ ਹੈ। ਸੋ ਇਹ ਇੰਟਰਵਿਊ ਵਾਲਾ ਮਾਮਲਾ ਪੰਜਾਬ ਦੇ ਸਰਕਾਰ, ਪਹਿਲਾਂ ਤਾਂ ਸਰਕਾਰ ਮੰਨਦੀ ਹੋਈ ਨਹੀਂ ਸੀ। ਡੀਜੀਪੀ ਕਹਿੰਦਾ ਇੱਥੇ ਨਹੀਂ ਹੋਈ, ਉਹੀ ਗੱਲ ਮੁੱਖ ਮੰਤਰੀ ਨੇ ਕਹੀ ਨਹੀਂ ਹੋਈ। ਜਦੋਂ ਸਿੱਟ ਬਣੀ ਤੇ ਉਹ ਸਿੱਟ ਨੇ ਇਹਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੱਢ ਕੇ ਬਾਹਰ ਕੱਢਤਾ ਤੇ ਪੰਜਾਬ ਦੀ ਸਰਕਾਰ ਨੂੰ ਤੇ ਪੰਜਾਬ ਦੇ ਗ੍ਰਹਿ ਮਹਿਕਮੇ ਨੂੰ ਐਨ ਸਾਹਮਣੇ ਲਿਆ ਕੇ ਖੜਾ ਕਰਤਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਸੋ ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਅਖੀਰ ਦੇ ਵਿੱਚ ਤੱਕ ਜੁੜੇ ਰਹੇ। ਜੋ ਪ੍ਰੋਗਰਾਮ ਸਾਡਾ YouTube ਤੇ Facebook ਦੇ ਉੱਤੇ ਦੇਖ ਰਹੇ ਨੇ, ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਪ੍ਰੋਗਰਾਮ ਦੇ ਵਿੱਚ ਕਮੈਂਟ ਕਰਿਆ ਕਰੋ ਤੇ ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।